ਤੂੰ ਕਾਹਦੀ ਪਾਸਟਰ ਬਣੀ ਫਿਰਦੀ ਆ? ਕਰਤੂਤਾਂ ਤੇਰੀਆਂ ਹੈਗੀਆਂ ਪਾਸਟਰਾਂ ਵਾਲੀਆਂ? ਪਾਪਾ ਜੀ ਨੇ ਤਾਂ ਕਦੀ ਕੀਤਾ ਨਹੀਂ ਕਿਸੇ ਨਾਲ ਕਿੱਦੇ- ਕਿਸੇ ਨਾਲ ਏਦਾਂ। ਹੈਂ ਦੱਸ, ਪਾਪਾ ਜੀ ਕੋਲ ਏਦਾਂ ਦੀਆਂ ਫੋਟੋਆਂ ਨਹੀਂ ਜਾਂਦੀਆਂ, ਪਾਪਾ ਜੀ ਕੋਲ ਏਦਾਂ ਦੀਆਂ ਵੀਡੀਓ ਨਹੀਂ ਜਾਂਦੀਆਂ, ਉਹ ਤਾਂ ਨਹੀਂ ਲੋਕਾਂ ਨੂੰ ਸੈਂਡ ਕਰ ਕਰ ਕਹਿੰਦੇ ਆਹ ਕੀ ਆਹ ਕੀ ਆ। ਮਰ ਜਾ ਸ਼ਰਮ ਚ ਨੱਕ ਡੋਬ ਕੇ। ਮਿਨਿਸਟਰੀ ਦਾ ਸਹਾਰਾ ਲੈਂਦੀ ਏ, ਇਹ ਆਪਣੇ ਦਮ ਤੇ ਕੁਛ ਕਰ ਜੇ ਹੈਗੀ ਆ ਤਾਂ ਨਾ ਤੇ ਪਾਸਟਰ ਦਾ ਸਹਾਰਾ ਲੈ ਤੇ ਨਾ ਮਿਨਿਸਟਰੀ ਦਾ ਸਹਾਰਾ ਲੈ।
ਮੈਂ ਤੇਰੀ ਭੈਣ ਮੈਂ ਆ ਤੇਰੀ ਤੈਨੂੰ ਮੈਂ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਕਿ ਜਿਸ ਤਰ੍ਹਾਂ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ ਕਹਿੰਦੇ ਆ, ਜੇ ਵਿਰੋਧ ਨਹੀਂ ਤੇ ਉਹ ਮਸੀਹ ਨਹੀਂ, ਵਿਰੋਧ ਹੈ ਤੇ ਉਹ ਕ੍ਰਿਸਚਨ ਪਹਿਚਾਣਿਆ ਜਾਂਦਾ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਲਾਈਵ ਹੋ ਕੇ ਕਿ ਮੈਂ ਏਅਰਪੋਰਟ 'ਤੇ ਅੰਕੁਰ ਪਾਪਾ ਨੂੰ ਮਿਲੀ ਸੀ, ਪਰਮੇਸ਼ਰ ਦੀ ਆਤਮਾ ਨੇ ਮੈਨੂੰ ਮਿਲਵਾਇਆ ਸੀ ਅਤੇ ਮੈਨੂੰ ਪਰਮੇਸ਼ਰ ਦੇ ਦਾਸ ਨੇ ਦੋ ਵਰਡ ਦਿੱਤੇ। ਉਸ ਤੋਂ ਬਾਅਦ ਮੇਰੀ YouTube ਦੇ ਦੁਆਰਾ ਮੇਰੀ ਚਰਚ ਲੱਗੀ ਅਤੇ ਚਰਚ ਲੱਗੀ ਅਤੇ ਮੈਂ ਉੱਥੇ ਡੇਢ ਸਾਲ, ਪੌਣੇ ਦੋ ਸਾਲ ਉੱਥੇ ਮੈਂ ਸੇਵਕਾਈ ਕੀਤੀ ਅਤੇ ਪਰਮੇਸ਼ਰ ਨੇ ਉੱਥੇ ਅਦਭੁਤ ਕੰਮ ਕੀਤੇ। ਕੁਛ ਨਸ਼ਿਆਂ ਤੋਂ ਛੁਡਾਏ ਪਰਮੇਸ਼ਰ ਨੇ, ਕਈਆਂ ਦੇ ਕੱਖ ਲੱਗੇ ਹੋਏ ਪੈਰਾਂ 'ਤੇ ਨੌ ਨੌ ਸਾਲ, ਪਰਮੇਸ਼ਰ ਨੇ ਉਹ ਹੀਲ ਕੀਤੇ। ਕੁੱਖਾਂ ਬੰਦ ਉਹ ਪਰਮੇਸ਼ਰ ਨੇ ਖੋਲ੍ਹੀਆਂ ਦੁਆਵਾਂ ਦੇ ਨਾਲ। ਲੋਕਾਂ ਦੇ ਘਰ ਟੁੱਟੇ ਹੋਏ ਉਹ ਜੋੜੇ ਪਰਮੇਸ਼ਰ ਨੇ, ਵੰਸ਼ਾਂ ਦੇ ਸ਼ਰਾਪ ਤੋੜੇ ਪਰਮੇਸ਼ਰ ਨੇ, ਜਾਦੂ ਟੂਣੇ ਮੇਰੇ ਦੁਆਰਾ ਪਰਮੇਸ਼ਰ ਨੇ ਕਢਵਾਏ। ਪਰਮੇਸ਼ਰ ਨੇ ਬਹੁਤ ਵੱਡੇ ਕੰਮ ਲਿੱਤੇ ਮੇਰੇ ਕੋਲੋਂ। ਅਤੇ ਡੇਢ ਸਾਲ, ਪੌਣੇ ਦੋ ਸਾਲ ਮੈਂ ਉੱਥੇ ਸੇਵਕਾਈ ਕੀਤੀ। ਉਸ ਤੋਂ ਬਾਅਦ ਮੈਂ ਕਿਸੇ ਮੈਂ ਇੱਦਾਂ ਪਾਸਟਰ ਨੂੰ ਇਨਵਾਈਟ ਕਰਦੀ ਸੀ, ਜਿਵੇਂ ਵੱਡੀ ਮੀਟਿੰਗ ਹੋ ਜਾਂਦੀ ਸੀ ਅਤੇ ਮੈਂ ਪਾਸਟਰਾਂ ਨੂੰ ਇਨਵਾਈਟ ਕਰਦੀ ਸੀ। ਇੱਕ ਮੈਂ ਲੇਡੀ ਪਾਸਟਰ ਨੂੰ ਮੈਂ ਇਨਵੀਟੇਸ਼ਨ ਦਿੱਤਾ ਅਤੇ ਉਹਨੇ ਮੇਰੇ ਕੋਲੋਂ ਮੇਰੇ ਚਰਚ ਵਿੱਚ ਆਏ ਅਤੇ ਉਹਨਾਂ ਨੇ ਮੇਰੇ ਕਲੀਸਿਆ ਮੈਂਬਰ ਦੇ ਨੰਬਰ ਲੈ ਕੇ ਅਤੇ ਉਹਨਾਂ ਨੂੰ ਮੇਰੇ ਖਿਲਾਫ ਭੜਕਾ ਦਿੱਤਾ ਅਤੇ ਮੇਰੀ ਉੱਥੋਂ ਚਰਚ ਦੋ ਚਰਚ ਇੱਕ ਅਗਸਤ ਦੋ ਹਜ਼ਾਰ ਤੇਈ ਦੀ ਬੰਦ ਕੀਤੀ ਗਈ ਅਤੇ ਮੇਰਾ ਬਹੁਤ ਜ਼ਿਆਦਾ ਵਿਰੋਧ ਕੀਤਾ। ਮੈਂ ਇਹ ਟੈਸਟਮਨੀ ਦੱਸਣਾ ਚਾਹੁੰਦੀ ਹਾਂ ਕਿ ਪਰਮੇਸ਼ਰ ਦੀ ਗਵਾਹੀ ਦੀ ਲੋਕ ਤਬਾਹੀ ਬਣਾਉਂਦੇ ਆ। ਮੇਰਾ ਡਿਵੋਰਸ ਨਾ ਹੁੰਦਾ, ਮੇਰਾ ਡਿਵੋਰਸ ਨਾ ਹੁੰਦਾ ਤਾਂ ਮੈਂ ਪਰਮੇਸ਼ਰ ਨੂੰ ਜਾਣਦੀ ਨਾ। ਮੇਰਾ ਡਿਵੋਰਸ ਹੋਇਆ, ਮੈਂ ਪਰਮੇਸ਼ਰ ਨੂੰ ਜਾਣਿਆ। ਮੈਨੂੰ ਕੈਨੇਡਾ ਤੋਂ ਮੈਨੂੰ ਦੀਪ ਸਿਸਟਰ ਨੇ ਮੈਨੂੰ ਖੁਦਾਵੰਦ ਚ ਖਾਂਬਰਾ ਚਰਚ ਬਾਰੇ ਦੱਸਿਆ, ਪਰਮੇਸ਼ਰ ਦੇ ਦਾਸ ਬਾਰੇ ਦੱਸਿਆ। ਪਰਮੇਸ਼ਰ ਦੇ ਦਾਸ ਨਾਲ ਅਸੀਂ ਪ੍ਰਾਰਥਨਾ ਉਹਨਾਂ ਦੀਆਂ ਗ੍ਰਹਿਣ ਕੀਤੀਆਂ, ਅਸੀਂ ਖੁਦਾ ਨੂੰ ਜਾਣਿਆ। ਮੈਂ ਨਸ਼ਿਆਂ ਵਿੱਚ ਸੀ, ਮੈਂ ਲਾਚਾਰੀ ਵਿੱਚ ਸੀ, ਮੇਰੇ ਪਰਿਵਾਰ ਨੇ ਮੈਨੂੰ ਛੱਡ ਦਿੱਤਾ, ਮੈਂ ਰੋਡ 'ਤੇ ਆ ਗਈ ਸੀ।
ਮੈਨੂੰ ਕੋਈ ਅਪਣਾਉਂਦਾ ਨਹੀਂ ਸੀ, ਪਰ ਮੈਨੂੰ ਖਾਂਬਰੇ ਚਰਚ ਦਾ ਪਤਾ ਲੱਗਿਆ। ਮੈਂ ਖਾਂਬਰੇ ਚਰਚ ਜਾਣਾ ਸ਼ੁਰੂ ਕੀਤਾ। ਪਰਮੇਸ਼ਰ ਨੇ ਮੈਨੂੰ ਉੱਥੋਂ ਹਰ ਇੱਕ ਵੰਸ਼ਾਂ ਦੇ ਸ਼ਰਾਪ ਤੋਂ ਆਜ਼ਾਦ ਕੀਤਾ, ਮੇਰੀ ਮੈਰਿਜ ਲਾਈਫ ਰਿਸਟੋਰ ਕੀਤੀ। ਅੱਜ ਮੇਰਾ ਘਰ ਵਸਿਆ ਹੋਇਆ। ਪਰ ਮੈਂ ਚਰਚ ਲਗਾਉਂਦੀ ਸੀ, ਮੇਰਾ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਹੁਣ ਉੱਥੋਂ ਦੇ ਲੋਕ, ਮੈਂ ਉੱਥੋਂ ਤਾਂ ਚਰਚ ਛੱਡ ਕੇ ਆ ਗਈ, ਆਪਣਾ ਸਮਾਨ ਵੀ ਲੈ ਆਈ, ਸਭ ਕੁਝ ਉੱਥੋਂ ਮੈਂ ਛੱਡ ਦਿੱਤਾ, ਮੈਂ ਉੱਥੇ ਜਾਂਦੀ ਨਹੀਂ। ਪਰ ਲੋਕਾਂ ਦੇ ਦੁਆਰਾ ਲੋਕਾਂ ਦੇ ਦੁਆਰਾ ਉੱਥੋਂ ਮੈਨੂੰ ਮੈਸੇਜ ਆਉਂਦੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ। ਜੇ ਮੇਰਾ ਡਿਵੋਰਸ ਨਾ ਹੁੰਦਾ ਤਾਂ ਮੈਂ ਪਰਮੇਸ਼ਰ ਨੂੰ ਕਿੱਦਾਂ ਜਾਣਦੀ? ਮੇਰੀ ਡਿਵੋਰਸ ਦੀਆਂ ਗੱਲਾਂ 'ਤੇ ਮੇਰੇ ਕਮੈਂਟ ਪਾਏ ਜਾਂਦੇ, ਗੰਦੀਆਂ ਗੰਦੀਆਂ ਗੱਲਾਂ ਬੋਲੀਆਂ ਜਾਂਦੀਆਂ ਕਿ ਇਹ ਤਿੰਨ ਖਸਮ ਕਰਕੇ ਬੈਠੀ ਆ। ਬਹੁਤ ਜ਼ਿਆਦਾ ਗਲਤ ਬੋਲਿਆ ਜਾ ਰਿਹਾ। ਕੁੜੀ ਗੰਦੀਆਂ ਗੰਦੀਆਂ ਗਾਲਾਂ ਦੇ ਰਹੀ ਆ। ਮੇਰੇ ਕੋਲ WhatsApp 'ਤੇ ਸਾਰੇ ਸਬੂਤ ਪਏ ਆ। ਮੈਨੂੰ ਗੰਦੀਆਂ ਗਾਲਾਂ ਬੋਲਦੀ ਪਈ, ਬਹੁਤ ਜ਼ਿਆਦਾ ਟੌਰਚਰ ਕਰਦੀ ਪਈ, ਮੈਂਟਲੀ ਡਿਸਟਰਬ ਕਰਦੀ ਪਈ ਮੈਨੂੰ। ਰਾਤ ਦੀ ਮੈਨੂੰ ਇੰਨੀਆਂ, ਜੇ ਮੈਂ ਉੱਥੇ ਮੈਂ ਉੱਥੇ ਜਦੋਂ ਮੈਂ ਕੰਮ ਸੇਵਕਾਈ ਕਰਦੀ ਸੀ ਤੇ ਮੈਨੂੰ ਫੋਨ 'ਤੇ ਧਮਕੀਆਂ ਮਿਲਦੀਆਂ ਸੀ, ਜੇ ਇੱਥੇ ਪਿੰਡ 'ਚ ਵੜੀ ਤੇ ਤੇਰੀਆਂ ਤੇਰੀਆਂ ਲੱਤਾਂ ਤੋੜ ਦੇਣੀਆਂ, ਇੱਦਾਂ ਦੀਆਂ ਗੱਲਾਂ ਕਰਦੇ ਸੀ। ਮੇਰੇ ਕੋਲ ਇੱਕ ਇੱਕ ਗੱਲ ਦਾ ਪ੍ਰੂਫ ਪਿਆ ਹੋਇਆ। ਮੈਨੂੰ ਉਹ ਫੈਮਿਲੀ ਬਹੁਤ ਜ਼ਿਆਦਾ ਡਿਸਟਰਬ ਕਰਦੀ ਪਈ ਆ, ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨ ਕਰਦੀ। ਮੇਰੇ ਹਸਬੈਂਡ ਡਰਾਈਵਰੀ ਕਰਦੇ ਪਏ ਆ, ਢਾਈ ਮਹੀਨੇ ਤੋਂ ਘਰ ਸੀਗੇ, ਜੋਬ ਤੋਂ ਉਹਨਾਂ ਦੀ ਛੁੱਟ ਗਈ ਸੀ ਅਤੇ ਕੱਲ੍ਹ ਦੀ ਹੀ ਜੋਬ 'ਤੇ ਗਏ ਆ ਅਤੇ ਕੱਲ੍ਹ ਦੇ ਉਹਨੂੰ ਕੁੜੀਆਂ ਫੋਨ ਕਰੀ ਜਾਂਦੀਆਂ, ਦੋ ਤਿੰਨ ਕੁੜੀਆਂ ਉਹਨਾਂ ਨੂੰ ਤੰਗ ਕਰਦੀਆਂ ਪਈਆਂ, ਗਲਤ ਬੋਲਦੀਆਂ ਪਈਆਂ ਮੇਰੇ ਖਿਲਾਫ, ਮੈਨੂੰ ਮੇਰੇ ਖਿਲਾਫ ਉਹ ਗਲਤ ਬੋਲਦੀਆਂ ਪਈਆਂ, ਟੋਰਚਰ ਕਰਦੀਆਂ ਪਈਆਂ ਮੇਰੇ ਹਸਬੈਂਡ ਨੂੰ ਵੀ। ਮੇਰੇ ਹਸਬੈਂਡ ਡਰਾਈਵਰੀ ਕਰਦੇ। ਮੈਂ ਉਹਨਾਂ ਲੋਕਾਂ ਤੱਕ ਗੱਲ ਪਹੁੰਚਾਉਣਾ ਚਾਹੁੰਦੀ ਹਾਂ ਜੋ ਮਸੀਹ ਪਾਸਟਰਾਂ ਦੇ ਲਈ ਸਪੋਰਟ ਦੇ ਵਿੱਚ ਖੜ੍ਹੇ ਹੁੰਦੇ ਨੇ। ਮੈਂ ਐਕਸ਼ਨ ਕਮੇਟੀ ਤੱਕ ਗੱਲ ਲੈ ਕੇ ਜਾਣਾ ਚਾਹੁੰਦੀ ਹਾਂ ਕਿ ਮੇਰੀ ਵੀ ਸਪੋਰਟ ਕੀਤੀ ਜਾਵੇ। ਮੈਨੂੰ ਮੈਂਟਲੀ ਡਿਸਟਰਬ ਕੀਤਾ ਜਾ ਰਿਹਾ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਜੇ ਮੇਰਾ ਵਿਰੋਧ ਹੋ ਰਿਹਾ, ਮੈਂ ਸੱਚੀ ਮਸੀਹ ਜਾਣੀ ਜਾਂਦੀ ਹਾਂ। ਮੈਂ ਖੁਦਾ ਦੇ ਕੰਮ ਕਰਨਾ ਚਾਹੁੰਦੀ ਹਾਂ। ਮੈਂ ਪਰਮੇਸ਼ਰ ਦੇ ਹੀ ਕੰਮ ਕਰਦੀ ਰਵਾਂਗੀ ਜਦ ਤਾਈਂ ਧਰਤੀ 'ਤੇ ਹਾਂ, ਮੈਂ ਪਰਮੇਸ਼ਰ ਦੇ ਹੀ ਕੰਮ ਕਰਾਂਗੀ। ਵਿਰੋਧ ਜਿੰਨਾ ਮਰਜ਼ੀ ਹੋ ਜਾਵੇ, ਮੈਂ ਪਿੱਛੇ ਨਹੀਂ ਹਟਾਂਗੀ। ਪਰ ਮੇਰੇ ਕੋਲ ਹੁਣ ਗਾਲਾਂ ਸਹੀਆਂ ਨਹੀਂ ਜਾਂਦੀਆਂ, ਗੰਦੀਆਂ ਗੰਦੀਆਂ ਬੰਦਿਆਂ ਵਾਲੀਆਂ ਗਾਲਾਂ ਦੇ ਰਹੀਆਂ ਮੈਨੂੰ। ਅਤੇ ਕਦੀ ਕੋਈ ਕੁੜੀ ਨੂੰ ਮੈਂ ਨੰਬਰ ਬਲੋਕ ਕਰੀ ਜਾਂਦੀ, ਫਿਰ ਵੀ ਹੋਰਾਂ ਨੰਬਰਾਂ ਤੋਂ ਮੈਨੂੰ ਕਾਲ ਕਰ ਕਰਕੇ, ਮੇਰੇ ਹਸਬੈਂਡ ਨੂੰ ਕਾਲ ਕਰ ਕਰਕੇ ਅਤੇ ਗੱਲਾਂ ਗੰਦੀਆਂ ਗੰਦੀਆਂ ਬੋਲੀਆਂ। ਮੇਰੇ ਹਸਬੈਂਡ ਨੂੰ ਵੀ ਗੰਦੀਆਂ ਗੱਲਾਂ ਬੋਲਦੇ, ਤੁਸੀਂ ਪੈਸੇ ਦੇ ਭੁੱਖੇ। ਅੱਜ ਤੱਕ ਮੈਂ ਪੈਸੇ ਸੇਵਕਾਈ ਕੀਤੀ, ਪੈਸਾ ਨਹੀਂ ਦੇਖਿਆ। ਮੈਂ ਪੈਸੇ ਵਾਸਤੇ ਨਹੀਂ ਸੇਵਕਾਈ ਕੀਤੀ। ਮੈਂ ਕਦੀ ਵੀ ਉਹਨਾਂ ਵਿਧਵਾਵਾਂ ਦੇ ਘਰੋਂ ਕਦੀ ਪੈਸਾ ਨਹੀਂ ਲੈ ਕੇ ਆਈ, ਨਾ ਕਿਸੇ ਦੇ ਘਰੋਂ ਮੈਂ ਦਾਨ ਲੈਂਦੀ ਸੀ। ਜੇ ਮੈਨੂੰ ਕੋਈ ਕਲੀਸਿਆ ਮੈਂਬਰ ਮੈਨੂੰ ਦੇ ਦਿੰਦਾ ਸੀ, ਮੈਂ ਆਪਣੇ ਉੱਦਾਂ ਹੀ ਘਰ ਆ ਕੇ ਮੈਂ ਉਹ ਚਰਚ ਵਿੱਚ ਬੋ ਦਿੰਦੀ ਸੀ। ਮੇਰੇ ਕੋਲ ਸਾਰੀ ਗੱਲਾਂ ਦੇ ਰਿਪੋਰਟ ਆ, ਮੇਰੇ ਕੋਲ ਸਾਰੀਆਂ ਗੱਲਾਂ ਦੀਆਂ ਮੇਰੇ ਕੋਲ ਸਾਰੀ ਗੱਲਾਂ ਦੀਆਂ ਮੇਰੇ ਕੋਲ ਰਿਪੋਰਟ ਹੈਗੀ ਆ। ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਮੇਰੀ ਆਵਾਜ਼ ਨੂੰ ਉਠਾਇਆ ਜਾਵੇ। ਅਤੇ ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਨੇ ਇਹ ਕੁੜੀਆਂ ਅਤੇ ਗੰਦੀਆਂ ਗੰਦੀਆਂ ਗਾਲਾਂ ਬੋਲਦੇ ਪਏ, ਮੇਰੀ ਮੈਰਿਜ ਲਾਈਫ ਦੇ ਉੱਤੇ ਵੀ ਗਲਤ ਬੋਲਦੇ ਪਏ ਆ। ਜੇ ਮੇਰਾ ਡਿਵੋਰਸ ਨਾ ਹੁੰਦਾ ਤਾਂ ਮੈਂ ਪਰਮੇਸ਼ਰ ਨੂੰ ਨਾ ਜਾਣਦੀ। ਮੈਂ ਨਸ਼ਿਆਂ ਵਿੱਚ ਸੀ।
ਮੈਂ ਨਸ਼ਿਆਂ ਵਿੱਚ ਸੀਗੀ, ਪਰਮੇਸ਼ਰ ਨੇ ਮੈਨੂੰ ਉੱਚਾ ਕੀਤਾ। ਮੈਂ ਆਪਣੀ ਗਵਾਹੀ ਜੀਵ ਤੇ ਪਰਮੇਸ਼ਰ ਦੀ ਗਵਾਹੀ ਆਪਣੇ ਪੇਜ ਤੇ ਵੀ ਪਾਈ ਹੋਈ ਹੈ ਕਿ ਮੈਨੂੰ ਪਰਮੇਸ਼ਰ ਨੇ ਕਿੱਥੋਂ ਕੱਢ ਕੇ ਲਿਆਂਦਾ। ਜੇ ਮੈਂ ਪਹਿਲਾਂ ਛੋਟੇ ਕੱਪੜੇ ਪਾਉਂਦੀ ਸੀ ਤੇ ਹੁਣ ਮੈਂ ਛੋਟੇ ਕੱਪੜੇ ਨਹੀਂ ਪਾਉਂਦੀ, ਮੈਂ ਪਰਮੇਸ਼ਰ ਦੇ ਲਿਬਾਸ 'ਚ ਰਹਿੰਦੀ ਹਾਂ। ਤੇ ਉਹਦੇ ਤੇ ਵੀ ਕਮੈਂਟ ਪਾਏ ਜਾਂਦੇ ਆ। ਮੇਰੇ ਕੋਲ ਛੋਟੇ ਕੱਪੜਿਆਂ ਦੀ ਵੀ ਮੇਰੇ ਕੋਲ ਫੋਟੋਆਂ ਪਈਆਂ ਵਾ। ਤੇ ਮੈਂ ਪਰਮੇਸ਼ਰ ਦੇ ਵਿੱਚ ਆਪਣਾ ਬਦਲਾਵ ਕੀਤਾ ਵਾ, ਮੈਂ ਪਰਮੇਸ਼ਰ ਦੇ ਕੰਮ ਕਰਦੀ ਹਾਂ, ਪਰ ਉਹਦੇ ਤੇ ਵੀ ਗਲਤ ਟਿੱਪਣੀ ਕਰਦੀਆਂ ਪਈਆਂ, ਤੂੰ ਛੋਟੇ ਕੱਪੜੇ ਪਾਉਂਦੀ ਆ, ਤੂੰ ਬੰਦਿਆਂ ਵਾਲੇ ਕੱਪੜੇ ਪਾਉਂਦੀ ਆ। ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਜਾ ਰਿਹਾ। ਮੈਂ ਹੋਰ ਨਹੀਂ ਕੁਝ ਬੋਲਣਾ ਚਾਹੁੰਦੀ।